ਆਪਣਾ ਅਹੁਦਾ ਦੱਸ ਕੇ ਅੱਜ ਕੀ ਫੈਸਲੇ ਹੋਏ ਗਏ ਜੀ? ਆਪਣੇ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ 'ਚ ਕੀ ਫੈਸਲੇ ਲਏ ਗਏ?
ਮੈਂ ਅ, ਪਰਮਜੀਤ ਸਿੰਘ ਰਾਏਪੁਰ, ਸ਼੍ਰੋਮਣੀ ਕਮੇਟੀ ਹਲਕਾ ਆਦਮਪੁਰ ਜਲੰਧਰ, ਅੰਤਰਿਮ ਕਮੇਟੀ ਦਾ ਮੈਂਬਰ। ਤੇ ਅੱਜ ਜਿਹੜੀ ਅ, ਮੀਟਿੰਗ ਗਿਆਰਾਂ ਵਜੇ ਅ, ਇੱਥੇ ਰੱਖੀ ਗਈ ਸੀ, ਉਹਦੇ ਵਿੱਚ ਏਜੰਡੇ ਤੇ ਸਿਰਫ ਜਿਹੜੀ ਸੀ ਬਜਟ ਲਈ ਤੇ ਬਾਕੀ ਹੋਰ ਜਿਹੜੇ ਅ, ਬਾਕੀ ਦੋ ਘੰਟੇ ਸਾਡੀ ਮੀਟਿੰਗ ਚੱਲੀ, ਜਿਹੜੇ ਬਾਕੀ ਅ, ਸਾਰਾ ਮੀਟਿੰਗ ਦਾ ਕਰਕੇ ਤੇ ਉਹ ਤੋਂ ਬਾਅਦ ਜਿਹੜੇ ਅਫਸਰ ਸਾਹਿਬ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਹੋਣੀਂ ਕਹਿ ਦਿੱਤਾ ਵੀ ਤੁਸੀਂ ਬਾਹਰ ਜਾਓ। ਤੇ ਉਹ ਤੋਂ ਬਾਅਦ ਉਹਨੇ ਇੱਕ ਦੋ ਮੈਂਬਰਾਂ ਨੂੰ ਕਿਹਾ ਵੀ ਇਹ ਜਿਹੜਾ ਪੜ੍ਹ ਕੇ ਸੁਣਾਓ। ਫਿਰ ਉਹ ਭਿੰਡਰ ਸਾਹਿਬ ਨੇ, ਜਿਹੜੇ ਐਗਜ਼ੈਕਟਿਵ ਦੇ ਮੈਂਬਰ ਆ, ਉਹਨਾਂ ਨੇ ਉਹ ਨੋਟ ਪੜ੍ਹ ਕੇ ਸੁਣਾਇਆ। ਕੋਈ ਏਜੰਡੇ ਤੇ ਇਹਨਾਂ ਦੇ ਬਾਰੇ ਹੈ ਨਹੀਂ ਸੀਗਾ ਤੇ ਉਹਦੇ ਬਾਰੇ ਉਹਨਾਂ ਨੇ ਕਿਹਾ ਵੀ ਜਥੇਦਾਰ ਰਘਵੀਰ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ, ਇਹ ਇਹ ਜਥੇਦਾਰ ਦੀਆਂ ਸੇਵਾਵਾਂ ਕਰਨ ਤੋਂ ਅਸਮਰੱਥ ਆ, ਵੀ ਜਦੋਂ ਵਿਦੇਸ਼ ਜਾਂਦੇ ਆ ਇਹ ਦੱਸ ਕੇ ਨਹੀਂ ਜਾਂਦੇ। ਇਸ ਤਰ੍ਹਾਂ ਦੇ ਕੋਈ ਦੋ ਚਾਰ ਇਲਜ਼ਾਮ ਉਹਨਾਂ ਨੇ ਲਾਏ।
ਮਰਿਆਦਾ ਦੀ ਵੀ ਮਰਿਆਦਾ ਦੀ ਵੀ ਗੱਲ
ਹਾਂ, ਕੋਈ ਮਰਿਆਦਾ ਦੀ ਵੀ ਉਹਨਾਂ ਨੇ ਇਹ ਗੱਲ ਕੀਤੀ ਸੀ। ਪਰ ਸਾਨੂੰ ਪਹਿਲਾਂ ਦੀਂਹਦਾ ਸੀਗਾ ਕਿ ਜਿਹੜਾ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਅ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਕੀਤੇ ਸੀ, ਉਹ ਜਿੱਥੇ ਸਾਰੀ ਦੁਨੀਆ 'ਚ ਉਹ ਸਰਾਹਿਆ ਗਿਆ ਸੀ ਉਹਨਾਂ ਨੂੰ ਤੇ ਆਪਾਂ ਮੰਨਿਆ ਸੀਗਾ ਵੀ ਜਿਹੜੇ ਇਹਨਾਂ ਨੇ ਵਧੀਆ ਫੈਸਲੇ ਲਏ ਆ, ਭਾਵੇਂ ਉਹ ਫਖਰੇ ਕੌਮ ਦੇ ਅਵਾਰਡ ਬਾਰੇ ਸੀ, ਭਾਵੇਂ ਬਾਕੀਆਂ ਨੂੰ ਤਨਖਾਹਾਂ ਲਾਉਣ ਬਾਰੇ ਸੀ, ਜਾਂ ਇਕੱਲੇ ਇਕੱਲੇ ਨੂੰ ਸੱਦ ਕੇ ਇਹ ਕਹਿਣ ਵਾਲਾ ਸੀ ਵੀ ਹਾਂ ਜਾਂ ਨਾ ਚ ਜਵਾਬ ਦਿਓ। ਉਹ ਬਾਅਦ ਆਪਾਂ ਨੂੰ ਉਦੋਂ ਹੀ ਦੀਂਹਦਾ ਸੀ ਬਹੁਤੇ ਸਾਨੂੰ ਤਾਂ ਵੀ ਇਹ ਜੇ ਤਾਂ ਆਪਣੇ ਅਨੁਸਾਰ ਚਲਾਉਣਗੇ ਫਿਰ ਤਾਂ ਉਹ ਠੀਕ ਆ, ਜਦੋਂ ਜਥੇਦਾਰ ਨਹੀਂ ਚੱਲਣਗੇ ਤੇ ਉਦੋਂ ਇਹਨਾਂ ਨੂੰ ਬਦਲਤਾ ਜਾਊਗਾ। ਸੋ ਉਹੀ ਗੱਲ ਹੋਈ, ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਇਹਨਾਂ ਨੇ ਬਰਖਾਸਤ ਕਰ ਦਿੱਤਾ ਤੇ ਅੱਜ ਦੋਵੇਂ ਸਿੰਘ ਸਾਹਿਬਾਨ ਜਿਹੜੇ ਆ ਅੱਜ ਬਰਖਾਸਤ ਕੀਤੇ ਆ।
ਕਿਹੜੇ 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 ਤਖਤ ਸਾਹਿਬ ਤੇ ਕੀਤੇ ਤੇ ਉੱਥੇ ਕੌਣ ਕੌਣ ਲਗਾਇਆ ਗਿਆ?
ਉੱਥੇ ਸ- ਸਿੰਘ ਸਾਹਿਬ ਜਥੇਦਾਰ ਰਘਵੀਰ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ ਤੋਂ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਬਰਖਾਸਤ ਕੀਤੀਆਂ ਤੇ ਉਹ ਹੈੱਡ ਗ੍ਰੰਥੀ ਦੀ ਜਿਹੜੇ ਸੇਵਾਵਾਂ ਦਿੰਦੇ ਰਹਿਣਗੇ। ਤੇ ਉਹ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਵੀ ਬਰਖਾਸਤ ਕੀਤਾ ਗਿਆ। ਤੇ ਉੱਥੇ ਸ- ਭਾਈ ਜਿਹੜੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਗਾਇਆ ਗਿਆ ਤੇ ਇੱਥੇ ਐਕਟਿੰਗ ਅਕਾਲ ਤਖਤ ਸਾਹਿਬ ਦਾ ਜਥੇਦਾਰ additional charge ਦਿੱਤਾ ਗਿਆ।
additional charge ਹਾਂਜੀ ਅਕਾਲ ਤਖਤ ਸਾਹਿਬ ਦਾ।
ਤੇ ਤਲਵੰਡੀ ਸਾਬੋ ਜਥੇਦਾਰ ਸਾਹਿਬ ਦਾ ਉਹ ਜਿਹੜੇ ਟੇਕ ਸਿੰਘ, ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਗਾਇਆ।
ਨੋ ਠੀਕ ਹੈ ਜੀ, ਦਮਦਮਾ ਸਾਹਿਬ ਦਾ ਲਗਾ। ਇਹ ਜਿਹੜਾ ਜੀ ਧਾਮੀ ਸਾਹਿਬ ਤੇ ਕੀ ਫੈਸਲਾ ਲਿਆ ਗਿਆ?
ਧਾਮੀ ਸਾਹਿਬ ਦਾ ਤਾਂ ਉਹ ਉਹਨਾਂ ਨੇ ਪੈਂਡਿੰਗ ਰੱਖਿਆ। ਅੱਜ ਵੀ ਗੱਲ ਕੀਤੀ ਸੀ ਅਸੀਂ, ਪਿਛਲੀ ਮੀਟਿੰਗ 'ਚ ਵੀ ਸਾਰਿਆਂ ਨੇ ਕਿਹਾ ਸੀ ਵੀ ਜੇ ਉਹਨਾਂ ਨੇ ਅਸਤੀਫਾ ਦਿੱਤਾ, ਧਾਮੀ ਸਾਹਿਬ ਕਦੋਂ ਕਹਿਣਗੇ ਵੀ ਮੈਂ ਅਸਤੀਫਾ ਵਾਪਸ ਲੈ ਲਵਾਂ? ਉਹਨਾਂ ਦਾ ਅਸਤੀਫਾ ਜੇ ਆਪਾਂ ਸਾਰੇ ਚਾਹੁੰਦੇ ਹਾਂ ਵੀ ਉਹ ਬੰਦਾ ਇਮਾਨਦਾਰ ਆ, ਸਿੱਖੀ ਨਾਲ ਜੁੜੇ ਆ, ਉਹਨਾਂ ਨੂੰ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਦਿਓ, ਪਰ ਇਹਨਾਂ ਨੇ ਸੁਣਿਆ ਨਹੀਂ।
ਵਾਪਸ ਆਉਣਾ ਚਾਹੀਦਾ। ਹੂੰ
ਇਹਨਾਂ ਨੂੰ ਇੱਦਾਂ ਸੂਟ ਕਰਦਾ ਕਿ ਜਿਹੜੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਆ ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਕਰਕੇ ਆਪਾਂ ਦੇਖਿਆ ਵੀ ਹਰਿਆਣੇ 'ਚ ਵੀ ਕਮੇਟੀ ਜੇ ਉੱਥੇ ਵੱਖਰੀ ਬਣੀ ਆ, ਉਹਦੇ 'ਚ ਵੀ ਉਹਨਾਂ ਦਾ ਜ਼ਿਆਦਾ ਵੱਡਾ ਹੱਥ ਸੀ ਇਸ ਗੱਲ ਕਰਕੇ।
ਉਹਨਾਂ ਦਾ ਵੱਡਾ ਹੱਥ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਕੇਸ।
ਹਾਂਜੀ ਹਾਂਜੀ ਉਹ ਗਿਆਨੀ ਹਰਪ੍ਰੀਤ ਹੋਣਾਂ ਲਈ ਵੀ ਸੀ, ਜੇ ਉਹਨਾਂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ ਤੇ ਉਹ ਉਹ ਕਦੋਂ ਚਾਹੁਣਗੇ, ਉਹ ਉਹਨਾਂ ਨੂੰ ਸੂਟ ਕਰਦਾ ਤੇ ਜਿਹੜੇ ਆ ਧਾਮੀ ਸਾਹਿਬ ਦਾ ਅਸਤੀਫਾ ਪੈਂਡਿੰਗ ਰੱਖੀਏ ਤੇ ਆਪਣਾ ਕੰਮ ਇਸ ਤਰ੍ਹਾਂ ਚਲਾਈ ਜਾਈਏ ਆਪਣੀ ਮਨ ਮਰਜ਼ੀ ਦੇ ਨਾਲ।
ਐਗਜ਼ੈਕਟਿਵ ਦੇ ਕਿੰਨੇ ਟੋਟਲ ਮੈਂਬਰ ਨੇ ਤੇ ਜਾਂ ਕਿੰਨੇ ਹਾਜ਼ਰ ਸਨ?
ਤਕਰੀਬਨ ਸਾਰੇ ਹੀ ਸੀ ਧਾਮੀ ਸਾਹਿਬ ਤੋਂ ਬਿਨਾਂ।
ਠੀਕ ਹੈ ਜੀ। ਤੇ ਆਹ ਹੁਣ ਤੁਸੀਂ ਜਿਹੜੇ ਗਾਹਾਂ ਵੇਖਦੇ ਹੋ ਜੀ
ਬਾਕੀ
ਤੇਰਾ ਹੀ ਨਾ ਤੇਰਾ
ਆਪਣੇ ਤੌਰ ਤੇ ਕਿਹੜੇ ਕਿਹੜੇ ਜੀ, ਕਿਹੜੇ ਕਿਹੜੇ?
ਅਸੀਂ ਤਿੰਨ ਮੈਂਬਰਾਂ ਨੇ,
ਗਾਂ ਗਾਂ ਕਰੀ ਜਾਂਦਾ, ਆਈਡੀਆਂ ਉੱਤੇ ਲੈ ਗਿਆ ਸਾਰੀਆਂ।
ਪਰਮਜੀਤ ਸਿੰਘ ਰਾਏਪੁਰ ਤੇ ਜਸਵੰਤ ਸਿੰਘ ਪ੍ਰੈਣ ਤੇ ਅਮਰੀਕ ਸਿੰਘ ਵਿਛੋਆ ਗੁਰਦਾਸਪੁਰ ਤੋਂ, ਤਿੰਨਾਂ ਮੈਂਬਰਾਂ ਨੇ ਅਸੀਂ ਵਿਰੋਧੀ ਨੋਟ ਵੀ ਲਿਖਿਆ ਤੇ ਬਾਹਰ ਆ ਕੇ ਵੀ ਅਸੀਂ ਉਹ ਸਾਰਿਆਂ ਤਿੰਨਾਂ ਮੈਂਬਰਾਂ ਨੇ ਗੱਲ ਕੀਤੀ ਕਿ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਵੀ ਜੇ ਕੁਝ ਮੈਂਬਰ ਅਕਾਲ ਤਖਤ ਨਾਲ ਟਕਰਾਅ ਕਰਨਗੇ, ਜਿਹਨੂੰ ਅਸੀਂ ਸਾਰੀ ਦੁਨੀਆ 'ਚ ਅਸੀਂ ਉਹਨੂੰ ਸਰਵਉੱਚ ਮੰਨਦੇ ਹਾਂ, ਤੇ ਇਸ ਤਰ੍ਹਾਂ ਜਲੀਲ ਕਰਕੇ ਜੇ ਕਿਸੇ ਜਥੇਦਾਰ ਨੂੰ ਲਾਉਣਗੇ ਤੇ ਅਸੀਂ ਉਹਨਾਂ ਦੇ ਨਾਲ ਨਹੀਂ।
ਹਾਂਜੀ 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 ਠੀਕ ਹੈ ਜੀ। ਜੀ ਹਾਂਜੀ
ਤੇ ਇਹ ਜਿਹੜੇ ਕੁਛ ਕੌਮ ਜਾਣਦੀ ਆ, ਜੇ ਛੇਵੇਂ ਪਾਤਸ਼ਾਹ ਦਾ ਹਰਗੋਬਿੰਦ ਸਾਹਿਬ ਦਾ ਇਹ ਤਖਤ ਆ, ਉਦੋਂ ਦਾ ਇਹ ਸਾਰੀ ਕੌਮ ਸਾਰੀ ਦੁਨੀਆ 'ਚ ਜਿੱਥੇ ਵੀ ਬੈਠੇ ਆ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਦੀ ਆ। ਤੇ ਅਸੀਂ ਕੋਈ ਮੈਂਬਰ ਜਾ ਕੇ ਉਹਨਾਂ ਨੂੰ ਦੱਸਿਆ ਤੁਹਾਡਾ ਦਾਇਰਾ ਆਹ ਆ, ਬਹੁਤ ਇਹਦੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਆ।
ਹੂੰ ਹੂੰ
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਵੀ ਅਕਾਲ ਤਖਤ ਨਾਲ ਟਕਰਾਅ ਲਊਗਾ ਉਹ ਕਾਮਯਾਬ ਨਹੀਂ ਹੋਊਗਾ।
ਤੇ ਹੁਣ ਗਾਂਹ ਕੀ ਰਣਨੀਤੀ ਗਈ ਹੈ ਜੀ? ਇਜਲਾਸ ਕਦੋਂ ਸੱਦਿਆ ਗਿਆ ਜਾਂ ਬਜਟ ਕਦੋਂ ਰੱਖਿਆ ਗਿਆ?
ਉਹ ਸ਼ਾਇਦ ਮੇਰੇ ਖਿਆਲ ਆ ਅਠਾਈ ਮਾਰਚ ਨੂੰ ਬਜਟ ਦਾ।
ਬਜਟ ਇਜਲਾਸ ਹੈ?
ਹਾਂ ਹਾਂ।
ਹਾਂਜੀ।
ਤੇ ਬਾਕੀ ਤਾਂ ਨਹੀਂ ਨਹੀਂ, ਉਹ ਅੱਜ ਕਈ ਉਹ ਤੋਂ ਪਹਿਲਾਂ ਹੀ ਸਾਨੂੰ ਉਦੋਂ ਕੀ ਦੱਸਦੇ ਹੁੰਦੇ ਆ, ਅੱਜ ਅੱਜ ਕਦੇ ਬਹੱਤਰ ਘੰਟੇ ਦਾ ਨੋਟਿਸ ਆ ਜਾਂਦਾ।
ਕੋਈ ਮੀਟਿੰਗ ਵਗੈਰਾ ਨੂੰ ਕੋਈ ਅ, ਲੈ ਕੇ? ਅੱਛਾ ਜੀ।
ਹੁਣ ਤਾਂ ਮੇਰੇ ਖਿਆਲ ਆ ਆਹ ਜਿਹੜਾ ਬਜਟ ਇਜਲਾਸ ਆ, ਇਹਦੇ ਲਈ ਅੱਜ ਤੋਂ ਦੱਸਿਆ।
ਅਠਾਈ ਮਾਰਚ ਦੱਸੀ ਹੈ।
ਹਾਂਜੀ ਹਾਂਜੀ।
ਠੀਕ ਹੈ।